ਜੇ ਤੂੰ ਅੱਖ ਚੋਂ ਕੋਈ ਹੰਝੂ ਕੱਢਿਆ ਨਾ, ਦੇਖ ਲਈ।
ਭੂਤਾਂ ਆ ਗਈਆਂ ਸਾਡੇ ਘਰ।
ਨਾ ਡਰਾ ਮੈਨੂੰ, ਅੱਗੇ ਡਰ ਲੱਗੀ ਜਾਂਦਾ।
ਆ ਦੇਖੋ, ਸਾਡੇ ਘਰੇ ਭੂਤਾਂ ਆ ਗਈਆਂ ਨੇ।
ਹਾਂ, ਉਹ ਤੇਰੀ ਆ।
ਚੈਂ ਚੈਂ ਕਰ। ਹਾਏ ਹਾਏ ਹਾਏ, ਅੱਗ ਲੱਗ ਜਾਣੀ ਹੈ ਮਨਿੰਦਰ, ਅੱਗ ਲੱਗੂ।
ਮੰਮਾ ਆ ਗਏ। ਮੰਮਾ, ਗੁੱਡ ਮਾਰਨਿੰਗ। ਕਿਵੇਂ ਕਮਲਾਏ ਪਏ ਹੋ? Guys, good morning. ਮੰਮਾ, ਗੁੱਡ ਮਾਰਨਿੰਗ। ਹੁਣ ਤੁਸੀਂ ਸੋਣਾ ਆ ਗਏ? ਲੈ ਫੇਰ ਲੇਟ ਗਏ ਆ। ਚੱਲ ਸੋ ਜਾ। ਤੇ ਚਲੋ ਗਾਇਸ, ਮੈਂ ਵੀ ਥੋੜੀ ਦੇਰ ਜਰਨਾ ਵਾ ਪੈ, ਹੋਰ ਮੈਂ ਕੀ ਕਰਨਾ ਹੁਣ? ਬੂਟਾ ਮਾਰਿਆ ਨਹੀਂ। ਤੁਹਾਨੂੰ ਗਾਇਸ ਰੁਕ ਕੇ ਮਿਲਦੇ ਆ ਹਾਲੇ। ਗਾਇਸ, ਘਰੇ ਆ ਕੇ ਮੈਂ ਸੋ ਗਿਆ ਸੀਗਾ ਤੇ ਮੈਂ ਥੋੜਾ ਜਿਹਾ ਲੇਟ ਹੋ ਗਿਆ ਉੱਠਣ 'ਚ, ਸੌਰੀ ਮੰਮਾ। ਆ ਵੀ ਦੇਖੋ ਇੱਥੇ ਪਿਆ ਸਾਡੇ ਨਾਲ।
ਮੰਮਾ, ਮੇਰੀ ਗੱਲ ਸੁਣੋ। ਤੁਸੀਂ ਮੇਰੀ ਟੈਨਸ਼ਨ ਨਾ ਲਿਆ ਕਰੋ, ਤੁਸੀਂ ਪਿੱਛੇ ਦੀ ਟੈਨਸ਼ਨ ਨਾ ਲਿਆ ਕਰੋ। ਆ ਦੇਖੋ, ਆ ਏਦਾਂ ਕਾਕਾ ਵਾ ਨਾ, ਇਹ ਤੋਂ ਏਦਾਂ ਕਾਕਾ ਹੋਇਆ ਵਾ, ਇਹ ਤੋਂ ਏਦਾਂ ਕਾਕਾ ਹੋਊਗਾ। ਫਿਰ ਉਹ ਆਪਣੀ ਮੰਮਾ ਪਾਪਾ ਦੀ ਸ਼ੌਕ ਪੁਗਾਊਗਾ, ਆਪਣੀ ਮੰਮਾ ਪਾਪਾ ਦੀ ਰੀਝ ਪੂਰੀ ਕਰੂਗਾ, ਫਿਰ ਸਾਰਾ ਕੰਮ ਕਰੂਗਾ।
ਠੀਕ ਹੈ।
ਤੂੰ ਟੈਨਸ਼ਨ ਨਹੀਂ ਲੈਣੀ ਕਿ ਤੈਨੂੰ ਅੱਜ ਤੋਂ ਬਾਅਦ ਮੇਰੀ ਸਹੁੰ ਆ।
ਠੀਕ।
ਲੜੀ ਗਈ।
ਤੈਨੂੰ ਮੇਰੀ ਸਹੁੰ ਆ।
ਠੀਕ।
ਜੇ ਤੂੰ ਅੱਖ ਚੋਂ ਕੋਈ ਹੰਝੂ ਕੱਢਿਆ ਨਾ, ਦੇਖ ਲਈ।
ਚਲ ਆਪਾਂ ਚੱਲੀਏ।
ਐਵੇਂ ਐਵੇਂ ਮੂੰਹ ਨਹੀਂ ਬਣਾਉਣਾ ਗਾ।
ਚਲ ਆਪਾਂ ਚੱਲੀਏ, ਆਪਾਂ ਚੱਲੀਏ।
ਦੇਖ ਲੈ ਫੇਰ ਹੰਝੂ।
ਮਾਸੀ ਘਰੇ। ਗਾਇਸ, ਤੁਹਾਨੂੰ ਮਿਲਦੇ ਗਾਇਸ ਇੱਕ ਮਿੰਟ ਰੁਕੋ। ਗਾਇਸ, ਮੰਮਾ ਮੇਰੇ ਵਾਸਤੇ ਲੈ ਕੇ ਆਏ ਨੇ ਗੋਲ ਗੋਲ ਗੱਪੇ। ਕਿਹੜੇ ਕਿਹੜੇ ਗੱਪੇ ਚਾਹੀਦੇ ਮੈਂ ਦੇਣਾ ਹੈ।
ਹਾਏ ਹਾਏ, ਉਂਗਲੀ ਫਸ।
ਹਾਏ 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 ਹਾਏ, ਮੈਂ ਮਰ ਜਾਣੀ। ਹਾਏ, ਤੇਰੀ ਭੈਣ ਦੀ ਚੁੰਨੀ। ਮੈਂ ਐਨ ਤੁਹਾਡੇ ਮਾਰ, ਐਨ ਤੁਹਾਡੇ ਮਾਰਿਆ।
ਨਾ।
ਕੋਈ ਹੈ ਤਾਂ ਨਹੀਂ ਸੀ ਗਲੀ 'ਚ? ਮੇਰਾ ਪਾਗਲਪਨ ਤਾਂ ਨਹੀਂ ਦੇਖਿਆ ਕਿਸੇ ਨੇ?
ਦੇਖ ਗਿਆ।
ਕੌਣ?
ਕੌਣ ਦੇਖ ਕੇ ਗਿਆ ਤੇਰੇ ਹਿਸਾਬ ਨਾਲ?
ਕੌਣ? ਮੈਨੂੰ ਲੱਗਿਆ ਤਾਂ ਸੀ ਕੋਈ ਗਲੀ 'ਚ ਹੈਗਾ। ਕਿੰਨੇ ਗੋਲ ਗੱਪੇ ਲਿਆਏ?
10 ਦੇ ਲੈ ਕੇ ਆਈ ਹਾਂ।
ਅੱਛਾ। ਚਲੋ ਕੋਈ ਨਹੀਂ ਗਾਇਸ, ਗੋਲ ਗੱਪੇ ਖਾਣੇ, ਫਿਰ ਮਿਲਦਾ ਤੁਹਾਨੂੰ। ਯੋ ਸਾਡੇ ਗਾਇਸ।
ਗਾਇਸ, ਸਾਡੀ ਲਾਈਟ ਚਲੀ ਗਈ।
ਗਾਇਸ, ਸਾਡਾ ਤਾਂ ਇਨਵਰਟਰ ਵੀ ਨਹੀਂ ਚੱਲਦਾ, ਇਨਵਰਟਰ ਵੀ ਖਰਾਬ ਹੋ ਗਿਆ।
ਯੈਸ।
ਮੰਮਾ ਗੁੰਮ ਗਏ। ਮੰਮਾ ਤਾਂ ਆਰਾਮ ਨਾਲ, ਮੰਮਾ ਤਾਂ ਆਰਾਮ ਨਾਲ ਗੱਲਾਂ ਮਾਰੀ ਜਾਂਦੇ ਆ, ਆਪਾਂ ਡਰੀ ਜਾਂਦੇ ਆ।
ਲਾਈਟ ਆਉਂਦੀ ਹੈ ਫਿਰ ਮੈਂ।
ਆ ਜਾਓ ਬਾਹਰ, ਚੱਲੋ ਲੁਕਣ ਮੀਚੀ ਖੇਡੀਏ।
ਖੜ ਜਾ, ਤੁਹਾਨੂੰ ਲੁਕਣ ਮੀਚੇ ਦੇ ਪਏ ਆ। ਲੱਗਾ ਸੀ ਲੁਕਣ ਮੀਚੇ ਦਾ।
ਅੰਮਾ ਲੈ।
ਨਹੀਂ ਨਹੀਂ, ਕੁਛ ਨਹੀਂ ਕਰਨਾ, ਇਹਨੂੰ ਸੈਂਟਰ 'ਚ ਜਿਹੜਾ ਬਟਨ ਹੈ ਨਾ, ਉੱਥੋਂ ਮਿਨੀਮਾਈਜ਼ ਕਰ ਦੇਣਾ।
ਮੰਮਾ ਤਾਂ ਬਾਤ ਕਰ ਰਹੇ ਹੈ। ਹਾਂ, ਕੀ ਬਣਿਆ? ਅਸੀਂ ਪਤਾ ਕੀ ਕੀਤਾ?
ਨਹੀਂ ਨਹੀਂ, ਜਿਵੇਂ ਪੂਰਾ ਫੋਨ ਹੈ ਨਾ, ਟੱਚ ਫੋਨ,
ਗਲੀ ਨਾ ਸਾਰੀ ਗਲੀ 'ਚ ਲਾਈਟ ਸਾਰੀ ਸਾਡੇ ਕਰਕੇ ਚਲ ਗਈ ਮੈਨੂੰ ਲੱਗਦਾ।
ਇਹਦੀ ਇਹ ਸਕਰੀਨ ਆਪੇ
ਸਾਡਾ ਇਨਵਰਟਰ
ਸਾਰੀ ਗਲੀ ਚ ਗਈ ਆ।
ਬੈਕ ਕਰ ਦੇਣੀ ਹੈ, ਫੋਨ ਨਹੀਂ ਕੱਟਿਆ ਜਾਂਦਾ, ਸਕਰੀਨ ਬੈਕ ਕਰ ਦੇਣੀ ਹੈ ਤੁਸੀਂ।
ਹਾਂ ਨਾ, ਸਾਰੀ ਗਲੀ 'ਚ ਗਈ ਹੈ ਨਾ। ਤੇ ਗਾਇਸ, ਇੱਕ ਮਿੰਟ, ਮਿਲਦੇ ਆ ਤੁਹਾਨੂੰ।
ਹਾਂਜੀ, ਤੇ ਉਹ
ਫਾਰਮੂਲਾ ਕਿਹਨੇ ਕੱਢਿਆ? APS ਬੈਨ ਸਾਹਿਬ ਨੇ।
ਅੱਛਾ, APS ਬਣ ਗਏ ਬੈਂਸ ਸਾਹਿਬ।
ਹਾਂ, APS ਬਣ ਗਏ, APS। ਬਹੂ ਉਹਨਾਂ ਦੀ IPS ਹੋ ਗਈ ਤੇ ਆਪ APS।
Vlog ਚ ਤੂੰ ਬੋਲਦਾ ਵਾ।
ਫਿਰ ਕੀ ਆ, ਉਹ ਤਾਂ ਹੈਗਾ ਹੀ ਆ।
ਮਾਂ ਘਰ ਤੋਂ ਹਨੇਰਾ ਹੋ ਗਿਆ, ਚੱਲੂ ਪਿੰਡ ਵਿੱਚ ਖੇਡੀਏ।
ਨਹੀਂ, ਮੈਨੂੰ ਐ ਨਹੀਂ ਸਮਝ ਆਉਂਦੀ ਇਨਵਰਟਰ ਕਦੋਂ ਬੰਦ ਹੋ ਗਿਆ ਆਪਣਾ?
ਇਨਵਰਟਰ ਤਾਂ ਲਾ ਗਿਆ ਉਹ।
ਲਾਈਟ ਗਈ ਆ।
ਹੈ?
ਇਨਵਰਟਰ ਤਾਂ ਲਾ ਗਿਆ, ਡਾਇਰੈਕਟ ਕਰ ਗਿਆ ਉਹ ਸਾਰਾ।
ਸਾਡਾ ਜਮਾ ਹੀ ਚਲੀ ਗਈ।
ਜਮਾ ਤਾਂ ਇੱਧਰ ਵੀ ਗਈ ਆ।
ਸਾਡੇ ਉੱਕਾ ਹੀ ਚਲੀ ਗਈ, ਮਤਲਬ ਇਨਵਰਟਰ ਵਾਲੀ ਵੀ ਗਈ।
ਇਨਵਰਟਰ ਵਾਲੀ ਵੀ ਗਈ ਕਿਉਂ?
ਇਨਵਰਟਰ ਬੰਦ ਕਰ ਗਿਆ ਉਹ।
ਕਾਕਾ।
ਮੈਂ ਪਾਣੀ ਮੰਗਿਆ।
ਰੀਤ, ਪਾਣੀ ਲੈ ਕੇ ਦੇ ਅੰਮਾ ਨੂੰ ਜਾ ਕੇ।
ਆ ਜਾਓ, ਦਵਾ ਪਾਣੀ। ਉਹ ਲਾਇਆ ਇਹਨਾਂ ਨੇ, ਇੱਧਰ ਹੀ ਆ ਜਾਓ।
ਲਾਈਟ ਚੱਲਦੀ ਹੈ, ਉਹ ਚੱਲਦੀ।
ਆ ਜਾਓ ਅੰਦਰ। ਉਹ ਲਾਇਆ ਇਹਨਾਂ ਨੇ।
ਆ ਪਾਪਾ ਦਾ ਫੋਨ।
ਚਲੋ ਗਾਇਸ, ਗੇਟ ਲਾ ਕੇ ਆਉਂਦੇ ਹਾਂ, ਥੋੜੀ ਦੇਰ ਦੀਦੀ ਕੇ ਬੈਠ ਕੇ ਖੇਡਦੇ ਆ। ਨਾਲ ਗਾਇਸ ਮੈਂ ਫੋਨ ਚਾਰਜ ਕਰ ਲੂੰ, ਮੇਰਾ ਫੋਨ ਬਹੁਤ ਜ਼ਿਆਦਾ ਡਾਊਨ ਆ। ਲਾਈਟ ਅੱਗੇ ਮਾਰਦਾ ਗਾਇਸ, ਔਰ ਮੈਂ ਗੇਟ 'ਚ ਵੱਜਾ। ਪਲੱਗ ਵੀ ਤਾਰ ਦੇਣਾ ਗਾਇਸ, ਸੱਚ ਵੀ ਮੇਰੇ ਵਰਗਾ ਬੰਦਾ ਅੜਕ ਜਾਂਦਾ, ਫਿਰ ਗਾਲਾਂ ਪੈਣਗੀਆਂ, ਕੀ ਫਾਇਦਾ। ਚੱਲਦੇ ਆਂ ਬਾਹਰ ਨੂੰ, ਗੇਟ ਲਾਓ ਗਾਇਸ ਤੇ ਬਾਹਰ ਨੂੰ ਜਾਓ। ਹਾਂਜੀ, ਹੈਂ?
ਲੈਪਟਾਪ ਲੈ ਲੈ ਤੇ ਮੰਮੀ ਕਹਿੰਦੀ।
ਲੈਪਟਾਪ ਤੇ ਗਾਇਸ ਤੁਹਾਨੂੰ ਮੈਂ ਮਿਲਦਾ ਇੱਕ ਮਿੰਟ। ਤੇ ਗਾਇਸ ਲੈਪਟਾਪ ਚੱਕ ਲਿਆ ਵਾ, ਇਹਨੂੰ ਪਹਿਲਾਂ ਪ੍ਰੀਤੀ ਦੀ ਕੋਲ ਫੜਾ ਕੇ ਗੇਟ ਲਾ ਦੇਣਾ ਗਾਇਸ। ਇਹ ਗੇਟ ਲਾਤਾ। ਆ ਗਈ, ਆ ਗਈ। ਗੇਟ ਖੋਲੋ ਆ, ਫੜਿਓ। ਥੋੜੀ ਦੇਰ ਇੱਧਰ ਬੈਠਦੇ ਗਏ ਜਦ ਤੱਕ ਸਾਡੀ ਲਾਈਟ ਟਿਕਦੀ ਹੈ ਸਾਡੇ ਘਰ ਦੀ। ਥੋੜੀ ਦੇਰ ਉੱਧਰ ਜਾ ਕੇ ਬਹਿ ਜਾਂਦੇ ਆ, ਜਦ ਇਹ ਟਿਕ ਗਈ ਫਿਰ ਘਰੇ ਆ ਜਾਵਾਂਗੇ। ਬੜਾ ਔਖਾ ਗਾਇਸ ਲਾਈਟ ਦਾ ਵੀ। ਅੰਮਾ ਲੋ।
ਲੇਸ ਲਵਾ ਲੈਣੀ ਸੀ, ਲੇਸ, ਲੇਸ ਲਵਾ ਲੈਣੀ।
ਲੇਸ, ਲੇਸ, ਲੇਸ।
ਤੇ ਚਲੋ ਗਾਇਸ, ਨੂੰ ਬਾਅਦ ਚ ਮਿਲਦੇ ਹਾਂ ਆਪਾਂ। ਤੇ ਗਾਇਸ ਜੀ ਕਿ ਮੈਂ ਘਰੇ ਆ ਗਿਆ ਵਾਂ ਤੇ ਮੰਮਾ ਹੁਣੀ ਉੱਧਰ ਹੀ ਨੇ, ਉਹ ਆਂਦੇ ਨੇ, ਕਾਕੇ ਨਾਲ ਖੇਡਣ ਲੱਗੇ ਹੋਏ ਗੁਰਵੀਰ ਨਾਲ, ਫਿਰ ਆਂਦੇ ਫਿਰ ਤੁਹਾਨੂੰ ਮਿਲਾਉਂਦੇ ਆ। ਹਲੇ ਅੰਦਰ ਜਾ ਕੇ ਮਾਹੌਲ ਦੇਖਦੇ ਕੀ ਆ। ਜੇ ਕੂਲਰ ਚੱਲਦਾ ਤਾਂ ਠੀਕ ਆ, ਏਸੀ ਲਾ ਕੇ ਦੇਖੂੰਗਾ ਮੈਂ ਫਿਰ। ਮੈਨੂੰ ਲੱਗਦਾ ਹੁਣ ਏਸੀ ਕੂਲਿੰਗ ਕਰਨ ਲੱਗ ਜਾ, ਕੀ ਪਤਾ, ਉਮੀਦ ਤਾਂ ਹੈਗੀ ਆ। ਦੇਖਦੇ ਇੱਕ ਵਾਰੀ। ਕਿੰਨਾ ਖਲਾਰਾ ਪੈ ਗਿਆ ਸੀ ਇਹਨਾਂ ਨੇ ਮੇਰੇ ਬੈੱਡ ਤੇ। ਹੋ ਦੇਖੀ ਗਏ ਏਸੀ ਚਲਾ ਕੇ। ਚੱਲ ਪਾ ਗਾਇਸ, ਇਸ ਚੱਲਦਾ ਫਿਰ ਦੇਖਦੇ ਹਾਂ ਕੂਲਿੰਗ ਕਰਦਾ ਕਿ ਨਹੀਂ। ਮੇਰਾ ਪਰਨਾ ਵੀ ਦੇਖੋ ਕਿੱਦਾਂ ਦਾ ਹੋ ਗਿਆ। ਠੰਡੀ ਹਵਾ ਨਹੀਂ ਭਰਾ, ਹਵਾ ਕਿੱਥੋਂ ਦਾ ਪਤਾ ਹੀ ਨਹੀਂ ਲੱਗਦਾ ਪਿਆ ਗਾਇਸ। ਵਿੱਚ ਵਿੱਚ ਰੁਕਦਾ ਐਵੇਂ।
ਟਿਕ ਗਈ ਹੈ ਨਾ, ਆ ਦੇ, ਆ ਦੇ, ਫੇਰ ਕਰਦੀ ਹੈ।
ਹਾਂ।
ਹੋਰ ਲਾਈਟ ਛੱਡ ਕੇ ਦੇਖਾਂ। ਟਿਕ ਗਈ, ਟਿਕ ਗਈ ਹੁਣ। ਆ ਤੂੰ ਏਸੀ ਦੱਬਦਾ ਸੀ ਨਾ, ਲੋਡ ਲੈ ਗਿਆ।
ਆ ਗਾਇਸ, ਤਾਂ ਦੇਖੋ ਕੀ ਹੋਈ ਜਾਂਦੇ ਆ।
ਭੂਤਾਂ ਆ ਗਈਆਂ ਸਾਡੇ ਘਰ।
ਨਾ ਡਰਾ ਮੈਨੂੰ, ਅੱਗੇ ਡਰ ਲੱਗੀ ਜਾਂਦਾ।
ਸਹੀ ਗੱਲ ਹੈ, ਇਹ ਤਾਂ ਕੁਛ ਹੈਗਾ ਆਪਣੇ ਘਰੇ ਫਿਰ ਇਸ ਹਿਸਾਬ ਨਾਲ ਮਨਿੰਦਰ। ਆਹ ਦੇਖ ਬਾਹਰ ਲਾਈਟ ਲੈ ਕੀ ਕਰੀ ਜਾਂਦੀ ਹੈ। ਜੇ ਕੂਲਰ ਲਾਉਨੇ ਆ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜਾਓ ਮੇਰਾ ਧਾਗਾ ਦੇ ਕਦੇ ਉੱਠ ਕੇ।
ਲਾਈਟ ਵਾਲੀਆਂ ਪੱਖੇ ਵੱਲੋਂ ਵੀ ਗਏ, ਏਸੀ ਵੱਲੋਂ ਤਾਂ ਗਏ ਹੀ ਗਏ ਸੀ।
ਗਰਮੀ ਤਾਂ ਹੈਗੀ ਅੱਲੋ। ਆ ਬੰਦ ਸਾਰੇ ਜਣੇ, ਕੁਛ ਨਹੀਂ ਹੁੰਦਾ।
ਜੈ ਮਾਤਾ ਦੀ।
ਲੈ ਮਾਤਾ ਦੀ, ਤੂੰ ਵੀ ਬਣ ਲੈ ਓਏ।
ਮਾਤਾ, ਜਿਹੜੀਆਂ ਭੂਤਾਂ ਚੜੇਲਾਂ ਹੈਗੀ, ਮੈਂ ਅੱਜ ਸੁਣਿਆ ਕਹਿੰਦੇ ਕੱਚ ਦੇ ਗਲਾਸ 'ਚ ਪਾਣੀ ਪਾ ਕੇ ਤੇ ਵਿੱਚ ਨਿੰਬੂ ਸੱਟ ਦੋ ਜਾਂ ਸਾਰੇ ਪਾਊਡਰ ਛਿੜਕ ਦੋ।
ਕਿਹੜਾ?
ਕੋਈ ਵੀ ਘਰੇ ਜਿਹੜਾ ਪਾਊਡਰ ਆਪਣੇ, ਤੇ ਜੇ ਤਾਂ ਪਾਊਡਰ ਛਿੜਕ ਦੋ, ਵਿੱਚ ਪੈੜਾ ਆ ਗਿਆ ਤਾਂ ਪਤਾ ਲੱਗ ਜੂ ਆਪਣੇ ਘਰੇ ਕੁਛ ਹੈਗਾ ਵਾ। ਤੇ ਜਾਂ ਫਿਰ ਜੇ ਨਿੰਬੂ ਪਾਣੀ 'ਚ ਪਾ ਕੇ ਰੱਖੋਗੇ ਤਾਂ ਨਿੰਬੂ ਕਾਲਾ ਹੋ ਜੂ। ਪਤਾ ਨਹੀਂ ਨਿੰਬੂ ਕਾਲਾ ਹੋ ਜੂ ਕਿ ਪਾਣੀ ਕਾਲਾ ਹੋ ਜੂ।
ਚਲੋ ਕੁਛ ਤਾਂ ਕਾਲਾ ਹੋਊ।
ਹਾਂ।
ਚਲੋ ਬਾਹਰ ਚਲੀਏ, ਮੈਨੂੰ ਤਾਂ ਡਰ ਲੱਗਣ ਲੱਗ ਗਿਆ।
ਨਾ, ਡਰਪੋਕ ਕਿਸੇ ਥਾਂ ਦਾ।
ਮੈਨੂੰ ਤਾਂ ਲੱਗਦਾ ਭਲਾ, ਮੈਂ ਚੱਲਾਂ ਮੈਂ। ਸੱਚੀ ਲੱਗਦਾ ਮੈਨੂੰ ਤਾਂ।
ਕੀ ਤੋਂ ਡਰ ਲੱਗਦਾ?
ਮੈਨੂੰ ਡਰ ਲੱਗਦਾ ਗਾਇਸ, ਮੈਂ ਤਾਂ ਬਾਹਰ ਚੱਲਾਂ।
ਬਾਹਰ ਲੈ, ਲੋਕ ਬਾਹਰੋਂ ਡਰ ਕੇ ਘਰ ਨੂੰ ਆਉਂਦੇ, ਘਰੋਂ ਡਰ ਕੇ ਕਿੱਥੇ ਜਾਏਗਾ?
ਮੈਂ ਤਾਂ ਬਾਹਰ ਹੀ ਜਾਊਂਗਾ।
ਬਾਹਰ ਕਿੱਥੇ ਜਾਏਗਾ?
ਗਲੀ 'ਚ ਖੜ ਜੂੰਗਾ, ਕੋਈ ਨਹੀਂ, ਗਲੀ 'ਚ ਰਾਤ ਕੱਟ ਲੂੰ ਮੈਂ ਤਾਂ ਮੰਜਾ ਡਾ ਕੇ। ਮੈਨੂੰ ਚਾਬੀ ਤੇ ਚਾਬੀ ਕਿੱਥੇ ਆ?
ਕੀ ਕਰੀਏ ਹੁਣ ਫਿਰ? ਪ੍ਰੀਤ ਦੇ ਘਰੇ ਸੌ ਜਾਂਦੇ ਆ, ਹੋਰ ਕੀ, ਉੱਥੇ ਗੱਦੇ ਡਾ ਲੈਨੇ ਆਪਾਂ।
ਅੰਦਰ ਪਈ।
ਹਾਂ।
ਸਹੀ ਗੱਲ ਆ। ਅੱਜ ਉਧਰ ਅੱਜ ਉਧਰ ਦਿਹਾੜੀ ਕੱਟ ਲੈਣੀ।
ਇੱਕ ਮਿੰਟ ਰੁਕੀ, ਇੱਕ ਮਿੰਟ ਰੁਕੀ, ਆ ਲਾਈਟ ਜਗਾ ਕੇ ਦੇਖਦੇ ਆ।
ਉਰੇ।
ਦੇਖੋ ਗਾਇਸ, ਇੱਧਰ ਅੰਦਰ ਆ ਕੇ ਦਿਖਾ ਦੇ ਡਰਪੋਕਾ।
ਮੈਂ ਨਹੀਂ ਆਂਦਾ।
ਲੈ।
ਮੁੰਡਾ ਲੋ, ਤੁਸੀਂ ਵਲੋਗ ਬਣਾਓ ਮੰਮਾ, ਤੁਸੀਂ ਦਲੇਰ ਬੱਚੇ ਹੋ।
ਹਾਂ, ਦਲੇਰ ਬੱਚੇ ਹੋ।
ਹਾਂ ਮੰਮਾ, ਤਾਂ ਚੱਲ ਰਿਹਾ। ਅਸੀਂ ਉਹਨਾਂ ਉੱਧਰ ਚੱਲੇ ਪ੍ਰੀਤ ਦੀਦੀ ਕੇ।
ਆ ਦੇਖੋ, ਸਾਡੇ ਘਰੇ ਭੂਤਾਂ ਆ ਗਈਆਂ ਨੇ। ਓਏ
ਹਾਂਜੀ।
ਨਾ, ਮੈਂ ਛਿੱਤਰ ਮਾਰਨੇ ਆ ਤੁਹਾਡੇ, ਪਾਗਲ ਕਿਸੇ ਥਾਂ ਦੇ।
ਮੰਮਾ ਨੇ ਡਰਾਤਾ ਮੈਨੂੰ।
ਚਪੇੜਾਂ ਪੈਣਗੀਆਂ ਤੁਹਾਡੇ।
ਇਹਨੇ ਡਰਾਤਾ।
ਮੈਂ ਨੀ ਡਰਾਇਆ।
ਜੋ ਗੇਟ ਲੈ ਕੇ ਆਏ, ਗੇਟ ਲੈ ਕੇ ਆਏ ਹੋ ਅੰਦਰ।
ਡੰਗਰ ਕਿਸੇ ਥਾਂ ਦੇ। ਇੱਧਰ ਆਓ ਅੰਦਰ,
ਹਾਂਜੀ।
ਬੰਦ ਕਰੋ ਸਾਰੇ ਕੁਛ। ਚਾਰਜਰ ਲੈ ਲਿਆ? ਮੇਰੇ ਫੋਨ ਦਾ ਵੀ ਲੈ ਲਾ ਚਾਰਜਰ ਤਾਂ।
ਮੰਮਾ ਦਾ ਫੋਨ ਤੇ ਚੱਕ ਲਾ, ਚਾਰਜਰ ਲੈ ਲਾ। ਮਿਲ ਗਿਆ।
ਚਲੋ ਬਾਹਰ ਚੱਲੋ, ਪਾਣੀ ਦੀ ਪਿਆਸ ਲੱਗੀ ਪਈ ਹੈ।
ਕੋਈ ਨਾ, ਉੱਧਰ ਜਾ ਕੇ ਪੀ ਲੈਂਦੇ ਆ।
ਚਲੋ ਬਾਹਰ ਨੂੰ ਆ ਜਾਓ, ਗੇਟ ਲਾ ਲੈਂਦਾ ਮੈਂ, ਗੇਟ ਲਾਉਣਾ।
ਉਹੀ ਤਾਂ।
ਮੰਮਾ ਇੱਥੇ ਹੀ ਕਰੋ।
ਜੇ ਹੁਣ ਅਸੀਂ ਤੈਨੂੰ ਛੱਡ ਕੇ ਚਲੇ ਜਾਈਏ ਫੇਰ?
ਨਹੀਂ ਯਾਰ, ਮੇਰੀ ਮਹਾਮਾਈ ਹੈਗੀ ਆ ਨਾਲ।
ਹਾਂ, ਉਹ ਤਾਂ ਉੱਥੇ ਉਦੋਂ ਤਾਂ ਬੜਾ ਭੱਜਿਆ ਸੀ।
ਭੈਣ।
ਜੇ ਮੈਨੂੰ ਫੋਨ ਕਰ ਤੇ
ਬਸ ਗੇਟ ਬੰਦ ਕਰ ਦੇ। ਉਹ ਮੇਰਾ ਚਾਰਜਰ ਨਹੀਂ ਲਿਆਂਦਾ।
ਆ ਆਪਣੇ ਹੱਥ ਚ ਤੇਰਾ ਪੜਦਾ ਵਾ।
ਅੱਛਾ ਹੈਗਾ।
ਹਾਂ।
ਹੋਰ ਚਾਰਜਰ ਨਾਸਾ ਚਲਾਉਣਾ ਵਾ।
ਉਹੀ ਤਾਂ, ਔਰ ਆਪਣੇ ਆਪਣੇ ਚਾਰ।
ਨਹੀਂ ਤਾਂ ਗੱਡੀ 'ਚ ਰਾਤ ਕੱਟ ਗਏ।
ਉਹ ਚੱਲ ਤੂੰ।
ਆਹ ਤੇ ਬਾਹਰਲੀਆਂ ਲਾਈਟਾਂ ਤਾਂ ਵਧੀਆ ਟਿੱਕੀਆਂ ਖੜੀਆਂ ਨੇ। ਲੈ, ਗਲੀ 'ਚ ਕੋਈ ਲਾਈਟ ਬਲਿੰਕ ਨਹੀਂ ਕਰਦੀ।
ਭਾਜੀ ਘਰੇ ਆ, ਜਲਦੀ ਆਵੋ ਇੱਧਰ ਨੇ।
ਆਹ ਦੇਖ ਡਰਪੋਕ ਕਿਵੇਂ ਆਉਂਦਾ ਭੱਜਿਆ।
ਜਲਦੀ ਆਇਓ।
ਡਰੋ ਨਹੀਂ ਨਹੀਂ
ਯਾਰ ਕੰਬਲ ਚੱਕ ਕੇ ਲਿਆਉਣਾ ਸੀ ਮਨਿੰਦਰ ਆਪਣਾ ਕੋਈ।
ਉਹ ਯਾਰ ਸਾਡੇ ਘਰ
ਡਰ ਲੱਗਦਾ ਸਾਨੂੰ ਗੇਟ ਖੋਲ੍ਹਣਾ।
ਸਾਡੇ ਘਰੇ ਤਾਂ ਭੂਤਾਂ ਆ ਗਈਆਂ।
ਕੀ ਹੋਇਆ? ਸਾਨੂੰ ਉਧਰ ਡਰ ਲੱਗਦਾ ਯਾਰ।
ਭੂਤ ਆ ਗਈਆਂ।
ਸਾਡੇ ਤਾਂ ਭੂਤਾਂ ਆ ਗਈਆਂ ਸੱਚੀ, ਕੋਈ ਲਾਈਟ ਨਹੀਂ ਖੜਦੀਗੀ।
ਆਈ ਨਹੀਂ ਤੁਹਾਡੇ ਘਰੇ ਤੁਹਾਡੇ
ਸਹੀ ਗੱਲ। ਉਹ ਪੁੱਤਾ ਕਿਉਂ ਆ ਗਿਆ?
ਉਹਦੇ ਕੀ ਹੋ ਰਿਹਾ?
ਜਾ ਮਹਿੰਦਰਾ।
ਇੱਧਰ ਆ ਦਿਖਾਵਾਂ, ਆ ਲੈ ਵਲੌਗ 'ਚ ਦਿਖਾਵਾਂ ਕੀ ਹੋ ਗਿਆ।
ਨਹੀਂ, ਮੈਂ ਨਹੀਂ ਪਤਾ, ਮੈਨੂੰ ਦੱਸੋ।
ਇੱਧਰ ਆ ਮੀਟਰ ਉੱਤਰ ਗਿਆ ਗਾਇਸ ਸਾਡਾ। ਤਾਂ ਨਹੀਂ ਲਾਈਟਾਂ ਦੀ ਭੂਤ ਪਾਤ ਨਹੀਂ ਹੈਗੇ, ਮੀਟਰ ਉੱਤਰ ਗਿਆ। ਦਿਖਾਓ ਸਾਡੇ ਭੂਤ ਕਿੱਥੇ ਆ।
ਮੀਟਰ ਨਹੀਂ ਉਤਰਿਆਗਾ, ਆਹ ਤੇ ਚੀਂ ਚੀਂ ਦੀ ਆਵਾਜ਼
ਆਹ ਵੱਡੀ ਚੜੇਲ ਆ ਦੇਗੀ, ਆ ਦੇਗੀ ਵੱਡੀ ਚੜੇਲ।
ਹੈ। ਅੱਛਾ, ਆਹ ਤੇ ਚੀਂ ਚੀਂ ਦੀ ਆਵਾਜ਼ ਆਉਂਦੀ ਇੱਥੇ।
ਹਾਂ,
ਮੀਟਰ ਤਾਂ ਚੱਲਣ ਦੇ ਆ, ਉਹ ਨਹੀਂ ਹੈਗੀ, ਲਾਈਟ ਨਹੀਂ ਹੈਗੀ ਵਿੱਚ ਆਦੇ।
ਲਾਈਟ ਨਹੀਂ ਹੈਗਾ। ਮੀਟਰ ਰੀਪਲਾਈ ਕਰ ਦੋ ਨਾ।
ਫਿਰ ਪੈਸੇ ਲੱਗਣਗੇ।
ਕਰੋੜਾਂ ਰੁਪਏ ਤੁਹਾਡੇ ਕੋਲ ਇੰਨੇ ਪੈਸੇ ਕਿੱਥੇ ਨੇ?
ਦੇ ਦੇ ਅੱਧਾ ਕੁ ਕਰੋੜ ਰੁਪਈਆ।
ਅੱਧਾ ਕਰੋੜ।
ਬਾਬੇ, ਤੈਨੂੰ ਇੱਕ ਗੱਲ ਦੱਸ ਦੇ, ਰੁਕ ਜਾ, ਛੱਡ ਪਰੇ, ਬਲੌਗ 'ਚ ਨਹੀਂ ਦੱਸਣੀ।
ਟਾਈਮ ਦੇਖ ਲਓ ਗਾਇਸ, 12:02 ਤੇ ਸਾਡਾ ਮੀਟਰ ਠਾ ਠਾ ਉਤਰਿਆ।
ਚੈਂ ਚੈਂ ਕਰ। ਹਾਏ ਹਾਏ ਹਾਏ, ਅੱਗ ਲੱਗ ਜਾਣੀ ਹੈ ਮਨਿੰਦਰ, ਅੱਗ ਲੱਗੂ। ਸਾਰਾ ਕੁਝ ਬੰਦ ਹੈ ਨਾ ਅੰਦਰ?
ਹਾਂ।
ਕੁਝ ਚੱਲਦਾ ਤਾਂ ਨਹੀਂ ਪਿਆ ਸੀ?
ਫਰਿੱਜ ਫਰੁੱਜ
ਹਾਏ ਰੱਬਾ, ਕੀ ਚੱਕਰ ਆ ਇਹ?
ਸਾਰਾ ਬੰਦ।
ਇਹ ਅਸਲੇ ਰਾਹੂ ਕੇਤੂ ਗ੍ਰਹਿ ਖਰਾਬ ਹੈ, ਇੱਥੋਂ ਪਤਾ ਲੱਗਦਾ ਏ। ਸਾਰੇ ਘਰ ਦੀ ਲਾਈਟ ਹੀ ਖਰਾਬ ਹੋ ਗਈ ਆ।
ਨਹੀਂ, ਰਾਹੂ ਕੇਤੂ ਨਹੀਂ, ਪੂਰਾ ਗ੍ਰਹਿ ਹੀ ਬੈਠਾ ਇੱਧਰ। ਪਟਾਕਾ ਪੈ ਜਾਣਾ ਜੇ 10 ਮਿੰਟ ਹੋਰ ਨਾ।
ਹੁਣ ਉਹ ਕੰਮ ਆਏ ਨਹੀਂ ਗਏ ਹੁਣ ਫੋਨ ਵੀ ਨਹੀਂ ਕੋਈ ਚੱਕਦਾ।
ਗੋਪੀ ਵੀਰ ਨੂੰ ਉਹ ਚੱਕ ਲੈ ਰਿੱਤੇ। ਹਾਂ, ਗੋਪੀ ਵੀਰ ਨੂੰ ਪੁੱਛਾਂ ਹੋਰ।
ਨਹੀਂ, ਫੋਨ ਹੀ ਨਹੀਂ ਚੱਕਦੇ ਉਹ ਤਾਂ।
ਹਾਂ,
ਨਾ ਜੇਈ ਚੱਕਦਾ ਨਾ ਉਹ।
ਕੋਈ ਵੀ ਨਹੀਂ ਚੱਕਦਾ।
ਨਾ ਇੱਕ ਜਿਹੜਾ ਹੋਰ ਸੀਗਾ, ਦੋ ਨੰਬਰ ਸੀਗੇ। ਹੁਣ ਐਕਸ਼ਨ ਦਾ ਨੰਬਰ ਐਕਸ਼ਨ ਨੂੰ ਕਰਾਂ।
ਅੰਦਰ
ਹਾਂ, ਉਹ ਤਾਂ ਆਏ ਹਾਂ ਕਹਿੰਦਾ ਜਿਵੇਂ ਇਹਨੇ ਕੁਝ ਕਰਨਾ ਹੁੰਦਾ।
ਜਾਂ ਉਹਨੂੰ ਲੋਡ ਕਰ ਦੇ, ਲੋਡ ਕਰ ਦੇ।
ਹਾਂ। ਤੂੰ ਕਰ।
ਨਹੀਂ, ਤੂੰ ਸੌਂ ਜਾ, ਤੈਨੂੰ ਕਾਹਦਾ ਵਕਤ ਪਿਆ ਵਾ?
ਮੈਨੂੰ ਕਰਨਾ।
ਵਕਤ
ਇਹਨੂੰ ਵਕਤ ਕੀ ਆ ਵਿਚਾਰੀ ਨੇ, ਇਹਨੂੰ ਛੱਡ ਦੇ।
ਕਿਆ ਫਾਇਦਾ ਮੇਰੀ ਮਾਂ ਤੂੰ।
ਕੌਣ?
ਹਾਂ।
ਮੀਟਰ?
ਹਾਂ।
ਅੱਛਾ, ਮੈਂ ਕਿਤੇ ਮੈਨੂੰ ਕਹਿੰਦਾ ਚੁੱਪ ਹੋ ਜਾ ਮੇਰੀ ਮਾਂ ਤੂੰ। ਹਾਏ ਚਟਾਕਾ।
ਨੰਬਰ ਦੇਖ ਲੈ ਵੱਡੀ, ਮੈਂ ਤੈਨੂੰ ਪਿਆਰ ਨਹੀਂ ਕਰਦੇ, ਕੁੱਟੀ ਜਾਂਦੇ ਆ।
ਅਦੇ।
ਦੇਖਿਆ, ਧੱਕੇ ਨਹੀਂ ਕਰਦੇ
ਕਰਦੇ ਆ ਬਸ।
ਤਾਂ ਧੱਕੇ ਦਾ ਜੁਗਾੜੀ ਪੁੱਤ ਮੇਰਾ।
ਦੇਖਿਆ ਮੰਮੀ ਨੂੰ, ਗੁਰਵੀਰ ਨੂੰ ਵੀ ਆ ਵੀ ਪੱਕਾ ਕਰ ਦੇਣਾ ਕੁੱਟ ਕੁੱਟ ਕੇ।
ਯਾਰ ਕੀ ਕਰੀਏ ਹੁਣ? ਉਹਦੇ ਤੇ ਉਹੀ ਨੰਬਰ ਤੇ ਦੁਬਾਰੇ ਕੰਪਲੇਂਟ ਕਰਤਾ ਜਿਹਦੇ ਤੇ ਹੁਣੀ ਕਰੀ ਸੀ।
ਮੈਂ ਪਾਰੀ ਕਰ।
ਹੁਣ ਤਾਂ ਰਜਿਸਟਰ ਹੋਈ ਆ।
ਏ।
ਹੋਰ ਕਿਤੇ
ਕੰਪਲੇਂਟ ਰਜਿਸਟਰ ਤਾਂ ਹੋ ਗਈ ਹੈ ਨਾ?
ਰਜਿਸਟਰ ਮਤਲਬ ਪੈ ਤਾਂ ਗਈ ਕੰਪਲੀਟ।
ਹਾਂ। ਇਹ ਹਾਏ, ਕਿਤੇ ਅੱਗ ਨਾ ਲੱਗ ਜੇ। ਜੇ ਅੱਗ ਲੱਗ ਗਈ ਨਾ, ਆਹ ਸਾਰੀਆਂ ਤਾਰਾਂ ਸੜ ਜਾਣੀਆਂ ਨੇ।
ਹੈ, ਫਿਰ ਕੱਲ ਤੱਕ ਲੋਡ ਨਹੀਂ ਹੁੰਦੀ ਹੈ।
ਇਹ ਮੈਨੂੰ ਐ ਨਹੀਂ ਸਮਝ ਆਉਂਦੀ, ਇਹ ਇਕੱਲੇ ਆਪਣੇ ਮੀਟਰ ਨੂੰ ਹੀ ਕਿਉਂ ਇਹ ਅੱਗ ਲੱਗੀ ਹੈ? ਇਹ ਦਰਅਸਲ ਨਾ ਆਪਣੇ ਤੇ ਦਿਨ ਹੀ ਸਭ ਤੋਂ ਵੱਧ ਮਾੜੇ ਚੱਲਦੇ ਆ।
ਪਤਾ ਕੀ ਆ?
ਇੱਥੋਂ ਆ ਬਿਜਲੀ ਤੋਂ ਪਤਾ ਲੱਗ ਗਈ, ਤੁਸੀਂ ਸਮਝ ਹੀ ਸਕਦੇ ਹੋ ਕਿ ਅਸੀਂ ਕਿੰਨਾ ਔਖਾ ਟਾਈਮ ਕੱਟ ਰਹੇ ਹਾਂ।
ਕਿੰਨਾ ਪਟਾਕੇ ਦੀ ਆਵਾਜ਼ ਆਉਂਦੀ ਦੇਖਿਆ। ਹੁਣ ਆਪਾਂ ਵੇਟ ਕਾਹਦੀ ਕਰ ਰਹੇ? ਅੱਗ ਲੱਗਣ ਦੀ?
ਯਾਰ ਅੱਗ ਲੱਗਣ ਦੀ ਥੋੜੀ, ਹੁਣ ਦੇਖਦੇ ਆਂ ਵੀ ਆ ਜਾਵੇ।
ਕੰਪਲੀਟ ਕਦੋਂ ਪਊਗੀ?
ਹੁਣ ਡਰ ਵੀ ਲੱਗਦਾ ਵਾ ਜੇ ਅੱਗ ਲੱਗ ਗਈ। ਗੱਡੀਆਂ ਕੋਲੇ ਖੜੀਆਂ ਨੇ ਕਿੰਨੀਆਂ, ਤਿੰਨ ਗੱਡੀਆਂ ਤਾਂ ਆਹ ਆਪਣੀਆਂ ਕੋਲੇ ਕੋਲੇ ਖੜੀਆਂ ਜਮੇ। ਹੁਣ ਆ ਗੁਰਪ੍ਰੀਤ ਨੂੰ ਕਿਹਾ ਸੀ ਵੀ ਆਹ ਗੱਡੀ ਉਹ ਉੱਥੇ ਕਰਦੇ ਪਰਲੀ ਸਾਈਡ।
ਪਟਾਕਾ ਪਟਾਕਾ ਹੀ ਪਤਾ ਕਿਆ
ਵੀ ਆ ਕਹਿੰਦਾ ਅੱਗੇ ਕਰਤੀ, ਬਸ ਠੀਕ ਆ।
ਉਹ ਕਰਨਾ ਕੇ ਘਰ ਕੋਲੇ ਲਾਇਆ ਕਿ ਪਰੇ।
ਪਟਾਕਾ ਪਤਾ ਕਿਵੇਂ ਪੈਣਾ? ਠਾ।
ਕਚਰ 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 ਐ ਕਰਕੇ ਅੱਗ ਚੜੂਗੀ ਤਾਂ। ਮੈਂ ਦੇਖੀ ਅੱਗ ਲੱਗਦੀ ਤਾਂ।
ਹਾਂ, ਉਹ
ਮੈਂ ਵੀ ਦੇਖੀ ਆ।
ਇਹ ਜਿਹੜੇ ਉਹ ਨਹੀਂ ਹੁੰਦੇਗੇ, ਜਿਵੇਂ ਕਣਕਾਂ ਕੁਣਕਾਂ ਨੂੰ ਅੱਗ ਲੱਗ ਜਾਂਦੀ ਹੈ, ਇਦਾਂ ਹੀ ਹੁੰਦੇ ਆ ਸਰਕਟ ਉਹ।
ਗੱਪੀ ਵੀ ਆ ਗਿਆ ਬਾਹਰ।
Short circuit. ਚਲ ਤੁਸੀਂ ਅੰਦਰ ਕੇ ਬੈਠੋ, ਮੈਂ ਦੇਖਦਾ ਜੇ ਕਿਹਾ ਤਾਂ ਮੈਂ ਰੋਕ ਲੂੰਗਾ ਉਹਨੂੰ।
ਹਾਂ ਇਹਨੇ ਤੇ ਅੰਦਰੋਂ ਤੂੰ ਕੱਲਾ ਕਿਉਂ ਖੜੇਂਗਾ ਇੱਥੇ?
ਉਦਾਂ ਹੀ ਤੁਸੀਂ ਰੈਸਟ ਕਰ ਲਓ ਥੋੜੀ ਦੇਰ।
ਕੋਈ ਨਾ, ਰੈਸਟ ਕਾਹਦੀ ਕਰਨੀ ਹੈ, ਸਾਰੀ ਦਿਹਾੜੀ ਟੈਨਸ਼ਨ ਚ ਲੰਘ ਜਾਂਦੀ ਹੈ।
ਰਾਤ ਨੂੰ ਰੈਸਟ ਆ।
ਰਾਤ ਨੂੰ ਬਿਜਲੀ ਨਹੀਂ ਸਾਨੂੰ ਟਿਕਣ ਦਿੰਦੀ। ਕਿੰਨੇ ਦਿਨ ਹੋ ਗਏ ਏਸੀ ਖਰਾਬ ਕਰ ਰਿਹਾ ਵਾ ਤੇ ਅੱਜ ਕੂਲਰ ਵੀ ਨਹੀਂ ਚੱਲ ਰਿਹਾ, ਪੱਖਾ ਵੀ ਨਹੀਂ ਚੱਲ ਰਿਹਾ ਅੱਜ।
ਹੁਣ ਆਹ
ਤੁਹਾਡਾ ਮੀਟਰ ਨਹੀਂ ਚੱਲਣ ਦਾ, ਏਸੀ ਕੂਲਰ ਕੀ ਕਰੀਏ?
ਯਾ
ਉਹ ਆਏ ਨਹੀਂ ਹਲੇ।
ਤੇਰੇ ਨਾਂ ਤੇ ਕੰਪਲੇਂਟ ਹੋਰ ਰਜਿਸਟਰ ਹੋਈ ਹੈ।
ਰਜਿਸਟਰਡ ਹੋਈ ਆ ਬਸ ਮੇਰੇ ਨਾਲ ਤੇ।
ਉਹ ਕਹਿੰਦੇ ਗੁਰਪ੍ਰੀਤ ਨੂੰ ਬੁਲਾਓ, ਫੇਰ ਹੋਊਗਾ ਲੋਟ।
ਚੁੜ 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 ਚੁੜ।
ਪਿੱਛੇ ਹੋ ਜਾ ਭਰਾਵਾ ਤੂੰ।
ਸਾਡੇ ਅਸੀਂ ਦੇਖਿਆ ਹੋਇਆ ਰਬੜ ਦੀਆਂ ਚੱਪਲਾਂ ਪਾ ਕਰੋ, ਕੁਛ ਨਹੀਂ ਹੁੰਦਾ। ਬੜਾ ਨੰਗੀਆਂ ਤਾਰਾਂ ਨੂੰ ਹੱਥ ਪਾ ਲਓ।
ਯਾਰ ਇਹਨਾਂ ਨੇ ਬੜਾ ਘਾਲਾ ਮਾਲਾ ਜਿਹਾ ਕੀਤਾ ਪਿਆ, ਦੇਖੋ ਤਾਰਾਂ ਦੇ ਵਿੱਚ ਕੁੰਡੀਆਂ ਪਾਈਆਂ ਪਈਆਂ।
ਨਹੀਂ, ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹ ਇੰਨਾ ਮੂਹਰੇ ਕਿਵੇਂ ਆ ਗਿਆ ਇਹ।
ਨੰਗੀਆਂ ਤਾਰਾਂ ਨੂੰ ਹੱਥ ਪਾਉਂਦਾ ਫਿਰ ਜਾਨੀ ਪਿਆ ਨੀ ਨੰਗੀਆਂ ਤਾਰਾਂ ਨੂੰ ਹੱਥ।
ਖੁੱਲ ਗਿਆ ਆ, ਉਸੇ ਮੇਨ ਤਾਰ ਤੋਂ ਇੱਧਰ ਨੂੰ ਜਾਂਦੀ ਵੀ ਆ।
ਆਹ ਅੰਦਰ ਚਾਬੀਆਂ ਕਿਉਂ ਖੜਕਾਈ ਜਾਂਦਾ?
ਉਹ ਦੇਖੋ ਆ ਗਿਆ, ਹੁਣ ਵਿਚਾਲੇ ਖੜੋ ਰੋਡ ਦੇ।
ਹਾਏ ਦੇ
ਨਹੀਂ, ਉਹ ਆ ਬਬਲੂ ਵੀਰੇ ਵਾਲਾ।
ਉਰੇ ਆਈ।
ਇੱਧਰ ਮੂੰਹ ਚੱਕਿਆ।
ਇਹੀ ਤਾਂ ਇੱਧਰ ਲੰਘਿਆ ਸੀ, ਤਾਂ ਹੀ ਤੇਰੀ ਕਹਿਣਗੇ ਸੀ ਭੱਜ ਕੇ ਤੈਨੂੰ।
ਹਾਂ, ਉਹੀ ਤਾਂ ਪੁੱਛ ਲੈਣ ਦੇ ਇੱਕ ਵਾਰੀ।
ਕਹਾਂ ਗਏ ਥੇ?
ਤੇ ਗਾਇਸ ਤੁਹਾਨੂੰ ਮਿਲਦੇ ਆ, ਰੁਕੋ ਇੱਕ ਮਿੰਟ।
ਤੇ ਐਡੀ ਜ਼ਰੂਰੀ ਸੀ, ਮੈਨੂੰ ਫੋਨ ਕਰ ਦੋ।
ਫਾਈਨਲੀ ਲਾਈਟਾਂ ਠੀਕ ਹੋ ਗਈਆਂ, ਹੁਣ ਨਹੀਂ ਡਰ ਲੱਗਦਾ ਪਿਆ ਅੰਦਰ। ਮੰਮਾ, ਲਾਈਟ ਆ ਗਈ।
ਹਾਂ,
ਲੜਾ
ਹੁਣ ਆਪਾਂ ਜਾਣਾ ਵਾ ਸੋ
ਨਹੀਂ, ਗਿੱਧਾ ਪਾਉਣਾ ਗਾ।
ਗਿੱਧਾ ਪਾਉਣ ਬਨੇਰੇ ਜੱਟੀਆਂ ਹਿੱਲਦੀਆਂ,
ਤੇ ਮੂਹਰੇ ਗਿੱਧਾ ਪਾਉਣ ਜੱਟੀਆਂ ਬਣੇ।
ਗਿੱਧਾ ਪਾਉਣ ਬਨੇਰੇ ਜੱਟੀ ਹਿੱਲਦੀ। ਭੁੱਖ ਲੱਗੀ ਮੈਨੂੰ ਹੁਣ।
ਹੁਣ ਮੈਂ ਅੱਧੀ ਰਾਤ ਕੀ ਬਣਾਵਾਂ ਹੁਣ?
ਮੈਨੂੰ ਨਹੀਂ ਪਤਾ।
ਹਾਏ, ਆ ਪੱਖਾ ਕੂਲਰ ਲਾਓ ਯਾਰ, ਫਿਰ ਦੇਖਦੇ ਆ।
ਇੱਕ ਮਿੰਟ ਚੁੱਪ, ਵਲੋਗ ਐਂਡ ਕਰਕੇ ਫਿਰ ਗਲਾਨੇ। ਚਲੋ ਗਾਇਸ, ਮਿਲਦੇ ਤੁਹਾਨੂੰ ਕੱਲ ਦੇ ਵਲੋਗ ਦੇ ਵਿੱਚ।
ਬਾਈ ਦੇਖਦੇ ਆ ਕੁਛ ਖਾਂਦੇ ਆ
ਜੇ ਵਧੀਆ ਲੱਗੇ ਤਾਂ ਕਮੈਂਟ ਸ਼ੇਅਰ ਕਰ ਦਿਓ। Bye bye, love you to all.
next vlog.